ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਆ ਜੀ ਤੁਹਾਡਾ ਟੌਹਰ ਕੌਰ ਦੇ ਵਲੌਗ ਵਿੱਚ। ਤੇ ਸਭ ਤੋਂ ਪਹਿਲਾਂ ਅੱਜ ਵਿਸਾਖੀ ਦਾ ਦਿਹਾੜਾ ਹੈ ਜੀ, ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਖਾਲਸਾ ਪੰਥ ਦਿਵਸ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ ਤੇ ਖਾਲਸੇ ਦਾ ਜਨਮ ਦਿਹਾੜਾ ਮਨਾਉਣ ਜੀ, ਜਨਮ ਦਿਹਾੜਾ ਮਨਾਉਣ ਜੀ। ਆਪਾਂ ਤੁਹਾਨੂੰ ਵੀ ਵਿੱਚ ਵੀ ਦਰਸ਼ਨ ਕਰਾਵਾਂਗੇ ਜੀ, ਠੀਕ ਹੈ ਜੀ। ਚਲੋ ਚੱਲਦੇ ਹਾਂ, ਆ ਜਾਓ। ਸੋ ਆਪਾਂ ਸਾਰੀ ਸੰਗਤ ਜੀ ਦੇ ਨਾਲ ਗੱਡੀ ਵਿੱਚ ਬੈਠ ਕੇ ਨਿਕਲ ਚੁੱਕੇ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ ਨੂੰ। ਸਾਰੀਆਂ ਬਹੁਤ ਸੰਗਤਾਂ ਬਹੁਤ ਬਹੁਤ ਹੀ ਖੁਸ਼ੀ ਨਾਲ ਖਾਲਸੇ ਦਾ ਜਨਮ ਦਿਹਾੜਾ ਮਨਾਉਣ ਲਈ ਪਹੁੰਚ ਰਹੀਆਂ ਨੇ। ਮੇਰੀ ਬੇਟੀ ਵੀ ਇੱਦਾਂ ਗੱਡੀ 'ਚ ਬੈਠ ਕੇ ਸੰਗਤ ਨਾਲ ਬਹੁਤ ਖੁਸ਼ ਹੋ ਜਾਂਦੀ ਹੈ ਵੀ ਸਾਰੇ ਜਣੇ ਇਕੱਠੇ ਹੋ ਕੇ ਚੱਲੇ। ਇਹ ਵਲੌਗ ਜਿਹੜਾ ਆਪਾਂ ਬਣਾ ਰਹੇ ਹਾਂ, ਆਪਾਂ 13 ਅਪ੍ਰੈਲ ਵਿਸਾਖੀ ਵਾਲੇ ਦਿਨ ਦਾ ਹੈ, ਜੋ ਕਿ ਮੈਂ ਅੱਜ ਕਰ ਰਹੀ ਹਾਂ ਅਪਲੋਡ, ਮੇਰੇ ਕੋਲ ਟਾਈਮ ਨਹੀਂ ਸੀ। ਸੋ ਰਸਤੇ ਵਿੱਚ ਸਾਰੀਆਂ ਸਿੱਖ ਸ਼ਰਧਾਲੂਆਂ ਨੇ ਪਕੌੜਿਆਂ ਦਾ ਲੰਗਰ ਲਾਇਆ ਸੀ, ਚਾਹ ਪਕੌੜਿਆਂ ਦਾ। ਅਸੀਂ ਬਹੁਤ ਲੇਟ ਹੋ ਚੁੱਕੇ ਸੀ ਤੇ ਅਸੀਂ ਨਹੀਂ ਖਾਣਾ ਚਾਹੁੰਦੇ ਸੀ ਲੰਗਰ ਤੇ ਛਕਣਾ ਚਾਹੁੰਦੇ ਸੀ, ਬਟ ਫਿਰ ਵੀ ਇਹਨਾਂ ਨੇ ਸਾਨੂੰ ਬਹੁਤ ਤਰਲੇ ਕੀਤੇ, ਫਿਰ ਵੀ ਇਹਨਾਂ ਨੇ ਗੱਡੀ ਵਿੱਚ ਆ ਕੇ ਸਾਨੂੰ ਚਾਹ ਪਕੌੜੇ ਦਾ ਲੰਗਰ ਦੇ ਦਿੱਤਾ ਵੀ ਨਹੀਂ ਨਹੀਂ, ਤੁਸੀਂ ਛਕ ਕੇ ਹੀ ਜਾਓ। ਤੇ ਉੱਦਾਂ ਅਸੀਂ ਪੂਰੇ ਘਰੋਂ ਮਤਲਬ ਕਿ ਖਾਣਾ ਖਾ ਕੇ ਹੀ ਤੁਰੇ ਸੀ, ਲੰਗਰ ਬਹੁਤ ਸਵਾਦ ਲੱਗਿਆ। ਫਿਰ ਅੱਗੇ ਜਾ ਕੇ ਅਸੀਂ ਫਿਰ ਛਕ ਲਿਆ ਥੋੜ੍ਹਾ ਥੋੜ੍ਹਾ, ਵੀ ਇਹਨਾਂ ਦਾ ਮਾਣ ਰੱਖਿਆ ਵੀ ਇਹਨਾਂ ਨੇ ਵੀ ਲਾਇਆ ਵਾ ਇਹਨਾਂ ਨੇ ਲੰਗਰ, ਹੈ ਨਾ, ਰੱਖਣਾ ਚਾਹੀਦਾ। ਫਿਰ ਅਸੀਂ ਥੋੜ੍ਹੀ ਅੱਗੇ ਗਏ, ਉੱਥੇ ਸਾਨੂੰ ਗੰਨੇ ਦੇ ਰਸ ਦਾ ਲੰਗਰ ਸੀ, ਸਾਰਿਆਂ ਨੇ ਬੜੇ ਚਾਅ ਨਾਲ ਪੀਤਾ। ਉਹ ਵੀ ਸਾਨੂੰ ਗੱਡੀ ਦੇ ਵਿੱਚ ਹੀ ਦੇ ਗਏ, ਕਿਉਂਕਿ ਰੋਡ ਕ੍ਰੋਸ ਕਰਕੇ ਜਾਣਾ ਸੀਗਾ ਤੇ ਰਸ਼ ਬਹੁਤ ਜ਼ਿਆਦਾ ਸੀ। ਤੇ ਅਸੀਂ ਦੇਖੋ ਇਹ ਗੰਨੇ ਰਸ ਕਿੱਡਾ ਗਲਾਸ ਆ, ਜੇ ਆਪਾਂ ਇਹੀ ਮਾਰਕੀਟ ਦੇ ਵਿੱਚ ਆਪਾਂ ਲੈਂਦੇ ਹਾਂ ਤਾਂ ਸਾਨੂੰ 10-20 ਰੁਪਏ ਦੇ ਛੋਟੇ ਜਿਹੜੇ ਥਰਮੋਕੋਲ ਦੇ ਗਲਾਸ ਆਉਂਦੇ ਆ ਨਾ, ਉਹਨਾਂ ਵਿੱਚ ਪਾ ਕੇ ਇਹ ਦਿੰਦੇ ਨੇ। ਤੇ ਤੁਸੀਂ ਦੇਖੋ ਸਿੱਖਾਂ ਦਾ ਕਿੰਨੀ ਸ਼ਰਧਾ ਨਾਲ ਇਹ ਲੰਗਰ ਲਗਾਉਂਦੇ ਨੇ, ਕੋਈ ਪੈਸਾ ਨਹੀਂ, ਕੋਈ ਪਤਾ ਨਹੀਂ, ਹੈ ਨਾ, ਤੇ ਲੰਗਰ ਲਗਾਉਂਦੇ ਨੇ। ਕਿੰਨੀ ਇਹਨਾਂ ਦੇ ਵਿੱਚ ਹੁੰਦੀ ਆ ਮਾਨਤਾ ਇਹਨਾਂ ਦੇ ਲੰਗਰ ਛਕਾਉਣ ਦੀ, ਸਿੱਖ ਸ਼ਰਧਾਲੂਆਂ ਨੂੰ ਇੱਕ ਪੀੜ੍ਹੀ ਦਰ ਪੀੜ੍ਹੀ ਮਿਲੀ ਹੋਈ ਹੈ। ਸੋ ਸਾਡੇ ਬੱਚੇ, ਫਿਰ ਅਸੀਂ ਪਹੁੰਚ ਗਏ ਪਹਾੜੀ ਏਰੀਏ ਦੇ ਵਿੱਚ ਤੇ ਇੱਥੇ ਜਾ ਕੇ ਸਾਡੀਆਂ ਬੱਚੇ ਤਾਂ ਬਹੁਤ ਆ, ਮੰਮੀ ਪਹਾੜ ਆ ਗਏ, ਪਹਾੜ ਆ ਗਏ, ਪਹਾੜ ਆ ਗਏ, ਇੰਨਾ ਖੁਸ਼ ਹੋ ਜਾਂਦੇ ਨਿਆਣੇ। ਤੇ ਸੋ ਫਿਰ ਅਸੀਂ ਪਹੁੰਚੇ ਪਿੰਡ ਮਜਾਰੀ, ਗੜ੍ਹਸ਼ੰਕਰ ਤੋਂ ਅੱਗੇ ਆ, ਹੁਸ਼ਿਆਰਪੁਰ ਤੋਂ ਅੱਗੇ ਪਿੰਡ ਮਜਾਰੀ ਪਹੁੰਚੇ। ਇੱਥੇ ਸੀ ਗੁਰੂ ਕਾ ਲੰਗਰ, ਇੱਥੇ ਅਸੀਂ ਹਰ ਸਾਲ ਹੀ ਲੰਗਰ ਛਕ ਕੇ ਜਾਈਦਾ ਵਾ ਤੇ ਸੇਵਾ ਵੀ ਮਤਲਬ ਕਿ ਪਾ ਕੇ ਜਾਈਦੀ ਆ। ਆਹ ਦੇਖੋ ਬੀਬੀਆਂ ਭੈਣਾਂ ਓਪਨ ਥਾਰ ਜੀਪ ਵਿੱਚ ਆਈਆਂ। ਇੱਥੇ ਫਾਸਟ ਵੇ ਵਾਲੇ ਨਿਊਜ਼ ਵਾਲੇ ਵੀ ਸੰਗਤਾਂ ਨਾਲ ਰੂਬਰੂ ਹੋ ਰਹੇ ਸੀ, ਉਹਨਾਂ ਕੋਲ ਸਿੱਖ ਇਤਿਹਾਸ ਬਾਰੇ ਪੁੱਛ ਰਹੇ ਸੀ, ਫਾਸਟ ਵੇ ਨਿਊਜ਼ ਵਾਲੇ ਆਏ ਹੋਏ ਸੀ। ਸੋ ਅਸੀਂ ਫਿਰ ਦਰਸ਼ਨ, ਮਤਲਬ ਕਿ ਲੰਗਰ ਛਕਣ ਚਲੇ ਗਏ। ਚਾਹ ਪਕੌੜਿਆਂ ਦਾ ਲੰਗਰ ਸੀ ਤੇ ਜਾਣੀ ਕਿ ਹਾਲੇ ਮਾਰਨਿੰਗ ਟਾਈਮ ਹੀ ਸੀ ਤੇ ਚਾਹ ਪਕੌੜਿਆਂ ਦਾ ਲੰਗਰ ਹੀ ਲੱਗਿਆ ਸੀ, ਜਾਣੀ ਕਿ ਜਿਹੜਾ ਲੰਗਰ ਸੀ ਉਹ ਵੀ ਲੱਗਿਆ ਹੋਇਆ ਸੀਗਾ ਤੇ ਪ੍ਰਸ਼ਾਦੇ ਦਾ, ਬਟ ਅਸੀਂ ਉਹ ਛਕਿਆ ਨਹੀਂ ਕਿਉਂਕਿ ਅਸੀਂ ਪਹਿਲਾਂ ਹੀ ਬਹੁਤ ਹੈਵੀ ਹੋਏ ਸੀ। ਚਾਹ ਦਾ ਸੀਗਾ, ਚਾਹ ਪੀਣੀ ਸੀ ਤੇ ਇਸ ਕਰਕੇ ਇੱਥੇ ਲੱਸੀ, ਲਿਮਕਾ, ਕੋਕਾ ਕੋਲਾ ਦੇਖੋ, ਆਹ ਦੇਖੋ, ਛੋਟੇ ਛੋਟੇ ਖਾਲਸਾ ਨਾ ਇਹਨਾਂ ਨੇ ਕੇਤਲੀਆਂ ਦੇ ਉੱਤੇ ਉਹ ਲਗਾਏ ਹੋਏ ਨੇ ਕੋਕਾ ਕੋਲਾ ਲਿਮਕਾ, ਤੁਸੀਂ ਦੇਖ ਸਕਦੇ ਹੋ ਬੈਨਰ, ਇਹਦੇ ਵਿੱਚ ਪਾ ਕੇ ਨਾ ਇਹ ਸਰਵ ਕਰਦੇ ਸੀਗੇ ਠੰਡੇ। ਪਰ ਅਸੀਂ ਚਾਹ ਪਕੌੜੇ ਲਏ, ਚਟਨੀ ਬਹੁਤ ਜ਼ਿਆਦਾ ਟੇਸਟੀ ਸੀ, ਬਹੁਤ ਹੀ ਜ਼ਿਆਦਾ ਟੇਸਟੀ ਚਟਨੀ ਸੀ। ਅਤੇ ਫਿਰ ਅਸੀਂ ਲੰਗਰ ਛਕ ਕੇ ਬਾਹਰ ਆ ਗਏ, ਥੋੜ੍ਹੀਆਂ ਫੋਟੋਆਂ ਵਗੈਰਾ ਖਿੱਚੀਆਂ, ਥੋੜ੍ਹਾ ਵਿਊ ਬਹੁਤ ਵਧੀਆ ਲੱਗਿਆ ਇੱਥੇ ਅਤੇ ਮਤਲਬ ਕਿ ਬਹੁਤ ਸੋਹਣਾ ਲੱਗਦਾ ਸੀਗਾ। ਇਹ ਤਾਂ ਹੁਣ ਕੈਮਰੇ ਵਿੱਚ ਤੁਹਾਨੂੰ ਲੱਗਦਾ, ਜੇ ਤੁਸੀਂ ਅੱਖੀਂ ਦੇਖੋ ਨਾ ਵਿਊ, ਬਹੁਤ ਵਧੀਆ ਵਿਊ ਸੀ ਇੱਥੇ। ਅਤੇ ਅਸੀਂ ਫਿਰ ਕੁਛ ਫੋਟੋਆਂ ਖਿੱਚੀਆਂ, ਕੁਛ ਵੀਡੀਓ ਰਿਕਾਰਡ ਕੀਤੀਆਂ। Then ਅਸੀਂ ਬੈਠ ਕੇ ਫਿਰ ਗੱਡੀ ਦੇ ਵਿੱਚ ਬੈਠ ਕੇ ਕੀਰਤਪੁਰ ਸਾਹਿਬ ਨੂੰ ਰਵਾਨਾ ਹੋਏ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਕੀਰਤਪੁਰ ਸਾਹਿਬ ਜਾਂਦੇ ਹੁੰਦੇ ਹਾਂ, ਉੱਥੇ ਇਸ਼ਨਾਨ ਕਰਦੇ ਹਾਂ। ਅਤੇ ਕੀਰਤਪੁਰ ਸਾਹਿਬ ਬਹੁਤ ਜ਼ਿਆਦਾ ਰਸ਼ ਸੀ ਅਤੇ ਗੱਡੀ ਸਾਡੀ ਪਿੱਛੇ ਹੀ ਰੁਕਣੀ ਪੈ ਗਈ। ਫਿਰ ਅਸੀਂ ਰਾਸ਼ਨ ਲੈ ਕੇ ਗਏ ਸੀ। ਰਾਸ਼ਨ ਅਸੀਂ ਹਰ ਸਾਲ ਲੈ ਕੇ ਜਾਂਦੇ ਹਾਂ ਸ਼੍ਰੀ ਪਤਾਲਪੁਰੀ ਸਾਹਿਬ। ਅਸੀਂ ਰਾਸ਼ਨ ਚੱਕਿਆ, ਗੱਡੀ ਉੱਥੇ ਹੀ ਲਗਾਈ ਕਿਉਂਕਿ ਬਹੁਤ ਰਸ਼ ਸੀ। ਅੱਗੇ ਗੱਡੀ ਨੂੰ ਲਗਾਉਣ ਲੱਗੇ ਸਾਨੂੰ ਘੰਟਾ ਲੱਗ ਜਾਣਾ ਸੀ ਟਰੈਫਿਕ 'ਚ ਹੋਰ। ਅਸੀਂ ਪੈਦਲ ਹੀ ਤੁਰ ਪਏ। ਸੋ ਅਸੀਂ ਰਾਸ਼ਨ ਜਿਹੜਾ ਸੀਗਾ ਆਪੇ ਹੀ ਚੱਕ ਕੇ, ਬਹੁਤ ਹੈਵੀ ਸੀ, ਵਨ ਬਾਏ ਵਨ ਅਸੀਂ ਸਾਰਿਆਂ ਨੇ, ਜਿੱਦਾਂ ਕਹਿੰਦਾ ਸਾਥੀ ਹੱਥ ਬੜਾਣਾ, ਇਹ ਏਕ ਅਕੇਲਾ ਥੱਕ ਜਾਏਗਾ, ਮਿਲ ਕੇ ਬੋਝ ਉਠਾਣਾ, ਹੈ ਨਾ। ਅਸੀਂ ਸਾਰਿਆਂ ਨੇ ਵਨ ਬਾਏ ਵਨ ਦੇਖਿਆ। ਰਾਸਤੇ 'ਚ ਅਸੀਂ ਬਹੁਤ ਸਾਰੀਆਂ ਦੁਕਾਨਾਂ ਦੇਖੀਆਂ। ਫਾਈਨਲੀ ਅਸੀਂ ਕੀਰਤਪੁਰ ਸਾਹਿਬ ਪਹੁੰਚ ਗਏ। ਅਸੀਂ ਕੀਰਤਪੁਰ ਸਾਹਿਬ ਪਹੁੰਚ ਕੇ ਦੇਖੋ, ਤੁਹਾਨੂੰ ਮੈਂ ਦਰਸ਼ਨ ਕਰਾ ਰਹੀ ਹਾਂ, ਜੇ ਤੁਹਾਨੂੰ ਦਿਖਾਈ ਦੇ ਰਿਹਾ ਹੈ ਕੀਰਤਪੁਰ ਸਾਹਿਬ, ਪਤਾਲਪੁਰ ਸਾਹਿਬ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਇਹ ਆ ਪਵਿੱਤਰ ਸਥਾਨ। ਠੀਕ ਹੈ, ਤੁਹਾਨੂੰ ਦਰਸ਼ਨ ਹੋ ਰਹੇ ਹੋਣਗੇ ਨਾ ਪਤਾਲਪੁਰੀ ਸਾਹਿਬ ਜੀ ਦੇ। ਸਾਰੀਆਂ ਸੰਗਤਾਂ ਦਰਸ਼ਨ ਕਰਕੇ ਧੰਨ ਧੰਨ ਹੋ ਜਾਣਗੀਆਂ। ਕਰੋ ਦਰਸ਼ਨ ਜੀ ਸਾਰੇ ਜਣੇ। ਬਹੁਤ ਸੰਗਤ ਆਈ ਹੋਈ ਸੀ, ਬਹੁਤ ਜ਼ਿਆਦਾ ਸੰਗਤ ਸੀ। ਆਹ ਦੇਖੋ, ਇੱਥੇ ਘੋਟ ਰਹੇ ਨੇ ਠੰਡਿਆਈ, ਠੰਡਾਈ ਕਹਿ ਦਿੰਦੇ ਜਿਹਨੂੰ, ਹੈ ਨਾ। ਅਤੇ ਫਿਰ ਅਸੀਂ ਹੋਏ ਐਂਟਰ ਸ਼੍ਰੀ ਪਤਾਲਪੁਰ ਸਾਹਿਬ, ਕੀਰਤਪੁਰ ਸਾਹਿਬ ਅੰਦਰ ਵਿਖੇ। ਇੱਥੇ ਅੰਦਰ ਜਾ ਕੇ ਸਾਰਿਆਂ ਨੇ ਇਸ਼ਨਾਨ ਕਰਨਾ ਸੀ ਪਹਿਲਾਂ ਤਾਂ, ਅਤੇ ਜੈਂਟਸ ਸਾਡੇ ਕੋਲੋਂ ਲੈ ਕੇ ਆਪਣਾ ਕਿੱਟ ਵਗੈਰਾ ਜਿਹਦੇ 'ਚ ਇਹਨਾਂ ਦਾ ਸਮਾਨ ਸੀ, ਚਲੇ ਗਏ। ਸੋ ਅਸੀਂ ਵੀ ਫਿਰ ਦੇਖਿਆ, ਉੱਥੇ ਜਲ ਦੇਖਣ ਲੱਗ ਗਏ। ਸਾਰਿਆਂ ਨੇ ਕਹਿੰਦੇ ਵੀ ਅਸੀਂ ਇੱਥੇ ਸਰੋਵਰ ਦੇਖਣਾ ਜਿੱਥੇ, ਪਰ ਇੱਥੇ ਜੈਂਟਸ ਇੱਥੇ ਨਾ ਅਸਤ ਵਗੈਰਾ ਪਾਉਂਦੇ ਨੇ। ਵਾਹਿਗੁਰੂ ਪਰਮਾਤਮਾ ਸਾਰਿਆਂ ਨੂੰ ਸ਼ਾਂਤੀ ਦੇਵੇ ਜਿਹੜੇ ਵੀ ਇੱਥੇ ਆਏ। ਸਾਰੇ ਲੋਕੀ ਖੜ੍ਹ ਕੇ ਦੇਖੋ, ਸਹੀ ਗੱਲ ਆ, ਦੇਖੋ ਕਿੱਥੇ ਜਾਣਾ ਕਿ ਕੋਠੀਆਂ ਗੱਡੀਆਂ 'ਚ ਘੁੰਮਣ ਵਾਲੇ ਇੱਥੇ ਹੀ ਆਉਂਦੇ ਨੇ। ਦੇਖੋ ਸਾਰੇ ਕਿੱਦਾਂ ਇਸ ਵੀਰ ਭਾਈ ਸਾਰੇ ਇਸ਼ਨਾਨ ਕਰਨ ਲੱਗੇ ਹੋਏ ਸੀਗੇ। ਮੈਂ ਫਿਰ ਵੀ ਛੋਟੀ ਜਿਹੀ ਕਲਿੱਪ ਬਣਾ ਲਈ, ਪਰ ਮੈਨੂੰ ਬੜਾ ਹੀ ਉਹ ਨਾ ਸੰਗ ਜਿਹੀ ਆਈ ਵੀ ਇਹਨਾਂ ਦੀ ਕਲਿੱਪ ਮੈਂ ਇੱਦਾਂ ਬਣਾਈ ਆ, ਬਟ ਕੋਈ ਗੱਲ ਨਹੀਂ, ਇਹਨਾਂ ਦਾ ਵੀ ਹਾਸਾ ਖੇਡ ਹੈ। ਫਿਰ ਅਸੀਂ ਆਹ ਦੇਖੋ, ਇੱਕ ਮੇਰਾ ਵੀਰ ਕਿਸੇ ਦੇ ਅਸਥ ਲੈ ਕੇ ਪਹੁੰਚਿਆ ਸੀ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਆਹ ਦੇਖੋ, ਆਹ ਪਿਆ ਜੀ, ਕਹਿੰਦੇ ਹੰਕਾਰ, ਲੋਭ, ਮਾਇਆ, ਕੁਛ ਵੀ ਜੋ ਵੀ ਤੁਹਾਡੇ ਨਾਲ ਕੁਛ ਨਹੀਂ ਜਾਣਾ ਜੀ, ਇਹ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਜੀ। ਇੱਕ ਹੋਰ ਵੀਰ ਭਾਈ ਦੇਖੋ ਅਸਤ ਪਾ ਰਹੇ ਨੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਵੀ ਸ਼ਾਂਤੀ ਦੇਵੇ। ਫਿਰ ਆਪਾਂ ਗਏ ਅੰਦਰ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਪਤਾਲਪੁਰੀ ਸਾਹਿਬ ਵਿਖੇ। ਇੱਥੇ ਅਸੀਂ ਅੰਦਰ ਜਾ ਕੇ ਮੱਥਾ ਟੇਕਿਆ। ਬਹੁਤ ਲੱਗਦਾ ਸੀ ਰਸ਼ ਬਹੁਤ ਜ਼ਿਆਦਾ, ਪਰ ਬੜਾ ਹੀ ਸੋਹਣਾ ਮੱਥਾ ਟੇਕ ਹੋ ਗਿਆ। ਫਿਰ ਅਸੀਂ ਚੌਂਕੀ ਭਰੀ, ਥੋੜ੍ਹਾ ਚਿਰ ਬੈਠੇ, ਅਰਦਾਸ ਕੀਤੀ ਵਾਹਿਗੁਰੂ ਜੀ ਅੱਗੇ, ਹੈ ਨਾ। ਫਿਰ ਅਸੀਂ ਉੱਥੋਂ ਤੁਰ ਪਏ ਬਾਬਾ ਗੁਰਦਿੱਤਾ ਜੀ ਅਤੇ ਬਾਬਾ ਬੁੱਢਣ ਸ਼ਾਹ ਜੀ ਦੇ ਦਰਸ਼ਨਾਂ ਲਈ। ਬਾਬਾ ਗੁਰਦਿੱਤਾ ਜੀ ਦੇ ਬਹੁਤ ਹੀ ਜ਼ਿਆਦਾ ਰਸ਼ ਸੀਗਾ ਅਤੇ ਸਾਡੀ ਗੱਡੀ ਵੀ ਉੱਪਰ ਤੱਕ ਨਹੀਂ ਪਹੁੰਚੀ, ਇਹ ਵੀ ਨੀਚੇ ਹੀ ਉਹਨਾਂ ਨੇ ਪਾਰਕਿੰਗ 'ਚ ਲਗਾ ਤੀ। ਅਤੇ ਥੋੜ੍ਹਾ ਕੁ ਸੀਗਾ ਰਸਤਾ, ਯਾਨੀ ਕਿ ਬਹੁਤ ਹੀ ਜ਼ਿਆਦਾ, ਅੱਧਾ ਕਿਲੋਮੀਟਰ ਸੀ ਜਿੱਥੋਂ ਪੈਦਲ ਤੁਰ ਕੇ ਜਾਣਾ ਸੀ ਸਾਨੂੰ। ਸੋ ਅਸੀਂ ਪੈਦਲ ਫਿਰ ਗੱਡੀ ਸਾਈਡ 'ਤੇ ਲਗਾ ਕੇ ਤੁਰ ਪਏ, ਕਿਉਂਕਿ ਇਹ ਚੜ੍ਹਾਈ ਆ ਬਾਬਾ ਗੁਰਦਿੱਤਾ ਜੀ ਦੀ ਬਹੁਤ ਜ਼ਿਆਦਾ, ਅਤੇ ਸਾਨੂੰ ਥੋੜ੍ਹਾ ਜਿਹਾ ਨਾ ਸਾਹ ਜਿਹਾ ਚੜ੍ਹ ਜਾਂਦਾ ਨਾ ਜਿੱਦਾਂ ਚੜ੍ਹਾਈ ਚੜ੍ਹਦੇ ਹੋਏ, ਉਤਰਾਈ ਵੇਲੇ ਤਾਂ ਕੁਛ ਇੰਨਾ ਹੁੰਦਾ ਨਹੀਂ ਹੈਗਾ। ਸੋ ਅਸੀਂ ਚੜ੍ਹਾਈ ਚੜ੍ਹੀ ਅਤੇ ਸਾਡੀ ਮਾਤਾ ਜੀ ਦੀ ਤਾਂ ਬੱਸ ਹੋ ਗਈ ਸੀਗੀ। ਉਹ ਤਾਂ ਕਹਿੰਦੇ ਮੈਂ ਤਾਂ ਜਾਣਾ ਨਹੀਂ ਹੈਗਾ, ਪਰ ਫਿਰ ਵੀ ਅਸੀਂ ਕਿਸੇ ਬਾਈ ਵੀਰ ਜੀ ਨੂੰ ਕਿਹਾ ਵੀ ਨਾ ਇਹਨਾਂ ਨੂੰ ਤੁਸੀਂ ਉੱਤੇ ਬਿਠਾ ਕੇ ਲੈ ਜਾਓ, ਵੀ ਮੋਟਰਸਾਈਕਲ 'ਤੇ ਤੁਸੀਂ ਜਾ ਰਹੇ ਹੋ। ਫਿਰ ਉਹ ਵੀਰ ਜੀ ਲੈ ਗਏ, ਬਹੁਤ ਚੰਗੇ ਸੀਗੇ। Then ਅਸੀਂ ਉੱਪਰ ਪਹੁੰਚੇ ਬਾਬਾ ਗੁਰਦਿੱਤਾ ਜੀ ਦੇ, ਤੁਹਾਨੂੰ ਇਹਦੇ ਵੀ ਦਰਸ਼ਨ ਕਰਵਾਉਂਦੇ ਹਾਂ ਜੀ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਕਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਅਤੇ ਆਪਾਂ ਹੁਣ ਐਂਟਰ ਹੋ ਗਏ ਹਾਂ ਮੇਨ, ਤੁਹਾਨੂੰ ਮੈਂ ਦਰਸ਼ਨ ਕਰਵਾ ਰਹੀ ਹਾਂ। ਤੁਸੀਂ ਵੀ ਸਾਰੀਆਂ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋਵੋ ਜੀ। ਪਰਮਾਤਮਾ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ, ਠੀਕ ਆ ਨਾ? ਦੁੱਖ ਆਵੇ, ਸੁੱਖ ਦਾ ਆਵੇ, ਪਰਮਾਤਮਾ ਸਭ ਦੀਆਂ ਝੋਲੀਆਂ ਭਰੇ, ਜੋ ਵੀ ਮੰਗਦਾ ਮੁਰਾਦ। ਦੇਖੋ ਜੀ ਇੱਥੇ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਬਹੁਤ ਜ਼ਿਆਦਾ ਰਸ਼ ਸੀਗਾ। ਅਸੀਂ ਸਾਈਡ ਤੋਂ ਹੀ ਮੱਥਾ ਟੇਕ ਕੇ ਲੰਘੇ, ਕਿਉਂਕਿ ਬੱਚੀ ਸੀ ਮੇਰੇ ਨਾਲ ਛੋਟੀ, ਬੱਚੇ ਨਹੀਂ ਰਸ਼ ਟਿਕਦੇ, ਥੱਕ ਗਈ, ਇੱਥੇ ਲੰਮੀ ਪੈ ਗਈ। ਅਤੇ ਫਿਰ ਅਸੀਂ ਬੈਠ ਕੇ ਇੱਥੇ ਵੀ ਥੋੜ੍ਹਾ ਚਿਰ ਬੈਠੇ, ਵਾਹਿਗੁਰੂ ਜੀ ਦਾ ਸਿਮਰਨ ਕੀਤਾ ਅਤੇ ਫਿਰ ਅਸੀਂ ਵੇਟ ਕੀਤੀ ਵੀ ਸਾਡੀ ਸੰਗਤ ਜਿਹੜੀ ਸੀਗੀ ਨਾਲ ਉਹ ਆਵੇ। Then ਅਸੀਂ ਉੱਥੋਂ ਫਿਰ ਨਿਕਲ ਗਏ, ਬਾਬਾ ਬੁੱਢਣ ਸ਼ਾਹ ਜੀ ਨੂੰ ਜਾਣਾ ਸੀ। ਪਹਿਲਾਂ ਅਸੀਂ ਲੰਗਰ ਛਕਿਆ, ਮਤਲਬ ਕਿ ਪਹਿਲਾਂ ਆਪਾਂ ਉੱਥੇ ਪਿੱਛੇ ਅਸੀਂ ਲੰਗਰ ਛਕਿਆ ਚਾਹ ਪਕੌੜਿਆਂ ਦਾ, ਅਤੇ ਹੁਣ ਅਸੀਂ ਫਿਰ ਇੱਥੇ ਕਹਿੰਦੇ, ਸਾਰੇ ਕਹਿੰਦੇ ਅਸੀਂ ਹੁਣ ਲੰਗਰ ਛਕਣਾ, ਰੋਟੀ ਖਾਣੀ ਆ। ਫਿਰ ਅਸੀਂ ਨੀਚੇ ਉੱਥੇ ਲੰਗਰ ਲੱਗਿਆ ਹੋਇਆ ਸੀ, ਕੜ੍ਹੀ ਚਾਵਲ ਅਤੇ I think ਹਾਂ, ਚਨੇ ਦੀ ਸਬਜ਼ੀ ਸੀ। ਫਿਰ ਅਸੀਂ ਪ੍ਰਸ਼ਾਦਾ ਛਕਿਆ ਉੱਥੇ, ਬਹੁਤ ਸੋਹਣਾ ਸੀਗਾ ਲੰਗਰ, ਯਾਨੀ ਕਿ ਮਨ ਖੁਸ਼ ਹੋ ਗਿਆ ਵੀ ਬਹੁਤ ਟੇਸਟੀ ਸੀਗਾ ਸਭ ਕੁਝ। ਯਾਨੀ ਕਿ ਸਿੱਖਾਂ ਦੀ ਹੀ ਮਤਲਬ ਕਿ ਇੰਨੀ ਭਾਵਨਾ ਹੁੰਦੀ ਆ, ਸਾਰਾ ਕੁਝ ਨਾ ਜਿੱਦਾਂ ਮਿਠਾਸ, ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ, ਪਰਮਾਤਮਾ ਆਪ ਵਿੱਚ ਸਹਾਈ ਹੋ ਕੇ ਕਰਦੇ ਆ ਸਭ ਕੁਝ, ਹੈ ਨਾ। ਇੱਥੇ ਮੈਂ ਦੇਖਿਆ ਮੇਰੇ ਕੁਝ ਵੀਰ ਲੱਗੇ ਹੋਏ ਸੀ ਬਰਤਨਾਂ ਦੀ ਸੇਵਾ ਕਰਨ, ਜੂਠੇ ਬਰਤਨ। ਮੈਨੂੰ ਬਹੁਤ ਮਨ ਖੁਸ਼ ਹੋਇਆ ਵੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੋਂ ਛੁੱਟ ਛੁੱਟ ਕੇ ਇੱਦਾਂ ਦੇ ਵੱਲ ਥੋੜ੍ਹਾ ਜਿਹਾ ਕਰੇ, ਹੈ ਨਾ, ਤਾਂ ਵਧੀਆ ਲੱਗਦਾ। ਫਿਰ ਅਸੀਂ ਪਹੁੰਚੇ ਬਾਬਾ ਬੁੱਢੇ ਸ਼ਾਹ ਜੀ ਸਾਈਂ ਜੀ ਦੀ ਜਗ੍ਹਾ 'ਤੇ।
ਜੋ ਕਿ ਬਾਬਾ ਗੁਰਦਿੱਤਾ ਜੀ ਤੋਂ ਥੋੜ੍ਹੀ ਜਿਹੀ ਦੂਰ 'ਤੇ ਹੀ ਆ, ਹੈ ਨਾ, ਨਾਲ ਹੀ ਹੈ, ਯਾਨੀ ਕਿ ਥੋੜ੍ਹੀ ਵੀ ਜ਼ਿਆਦਾ ਨਹੀਂ, 1 ਕਿਲੋਮੀਟਰ ਜਾਂ 1.5 ਕਿਲੋਮੀਟਰ ਦੂਰੀ 'ਤੇ ਹੀ ਆ। ਅਤੇ ਦੇਖੋ ਜੀ, ਕਰੋ ਦਰਸ਼ਨ। 3:30, ਤੁਹਾਨੂੰ ਟਾਈਮ ਵੀ ਨਜ਼ਰ ਆ ਰਿਹਾ ਹੋਊਗਾ, 3:30 ਵਜੇ ਅਸੀਂ ਇੱਥੇ ਪਹੁੰਚੇ ਸੀ। ਅਸੀਂ ਪੂਰੇ ਆਹ ਦੇਖੋ ਜੀ ਬੱਕਰੀਆਂ, ਜਿਹੜੀਆਂ ਬਾਬਾ ਬੁੱਢੇ ਸ਼ਾਹ ਜੀ ਦੀਆਂ ਤਿੰਨ ਬੱਕਰੀਆਂ ਸੀ, ਇਹਨਾਂ ਨੂੰ ਚਾਰਿਆ ਸੀ। ਇੱਕ ਸ਼ੇਰ ਸੀ ਉਹਨਾਂ ਕੋਲ ਅਤੇ ਇੱਕ ਕੁੱਤਾ ਸੀਗਾ। ਇਹਨਾਂ ਨੇ ਬੱਕਰੀਆਂ ਚਾਰੀਆਂ ਸੀ ਬਾਬਾ ਬੁੱਢੇ ਸ਼ਾਹ ਜੀ ਨੇ। ਇਤਿਹਾਸ ਤੁਹਾਨੂੰ ਪਤਾ ਹੀ ਹੋਊਗਾ। ਉਸ ਤੋਂ ਬਾਅਦ ਅਸੀਂ ਮੱਥਾ ਟੇਕ ਕੇ ਥੱਲੇ ਆਏ। ਨੀਚੇ ਉਤਰ ਕੇ ਸਾਰਿਆਂ ਨੇ ਮਜੀਟੋ ਪੀਤਾ, ਕਿਸੇ ਨੇ ਕੋਈ ਫਲੇਵਰ, ਕਿਸੇ ਨੇ ਕੋਈ ਫਲੇਵਰ। ਮੈਨੂੰ ਪਸੰਦ ਆਇਆ ਪੁਦੀਨੇ ਦਾ ਫਲੇਵਰ, ਸੋ ਮੈਂ ਪੁਦੀਨੇ ਦਾ ਫਲੇਵਰ ਮਜੀਟੋ ਪੀਤਾ, ਜੋ ਬਹੁਤ ਵਧੀਆ ਲੱਗਿਆ, ਸਾਡਾ ਮਨ ਖੁਸ਼ ਹੋ ਗਿਆ। ਉਸ ਤੋਂ ਬਾਅਦ ਅਸੀਂ ਗੱਡੀ 'ਚ ਬੈਠੇ ਸਾਰੇ, ਫਿਰ ਖਾਣ ਪੀਣ ਲੱਗ ਗਏ, ਮਜੀਟੋ ਪੀ ਰਹੇ ਸੀ। ਥੋੜ੍ਹਾ ਸੰਗਤ ਵਨ ਬਾਏ ਵਨ ਆ ਰਹੀ ਸੀ। ਅਸੀਂ ਵਿੱਚ ਬੈਠੇ ਗੱਡੀ ਦੇ, ਸਾਰੀਆਂ ਸੰਗਤਾਂ ਕੁਛ ਬਾਹਰ ਬੈਠ ਖੜ੍ਹੀਆਂ ਮਜੀਟੋ ਪੀ ਰਹੀਆਂ ਸੀ। Then ਫਿਰ ਅਸੀਂ ਪਹੁੰਚੇ ਸ਼੍ਰੀ ਅਨੰਦਪੁਰ ਸਾਹਿਬ, ਠੀਕ ਹੈ, ਖਾਲਸਾ ਦਿਵਸ ਦੀ ਜਿੱਥੇ ਸਾਜਨਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਫਿਰ ਅਸੀਂ ਉਸ ਧਰਤੀ ਦੇ ਉੱਤੇ ਆਏ। ਇੱਥੇ ਦੇਖਿਆ ਬਾਹਰ ਦੁਕਾਨਾਂ 'ਤੇ ਮੈਨੂੰ ਕਲੋਕ ਬਹੁਤ ਸੋਹਣੇ ਲੱਗੇ। ਦੇਖੋ, ਤੁਸੀਂ ਆਪ ਦੇਖੋ ਕਿੰਨੇ ਸੋਹਣੇ ਕਲੋਕ ਆ। ਦੇਖੋ ਜਦੋਂ ਨਿਗਾਹ ਮਾਰੋ, ਮੈਂ ਇੱਥੇ ਹੀ ਰੁਕ ਗਈ, ਮੈਨੂੰ ਕਲੋਕ ਬਹੁਤ ਸੋਹਣੇ ਲੱਗੇ, ਬਹੁਤ ਸੋਹਣੀ ਸਿਰਜਣਾ ਕੀਤੀ ਹੋਈ ਸੀਗੀ। ਦੇਖੋ, ਆਹ ਦੇਖੋ ਕਿੱਦਾਂ ਪਤਝੜ, ਦਸੰਬਰ, ਇਹ ਪੰਜਾਬੀ ਦੇ ਵਿੱਚ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਤਸਵੀਰਾਂ। ਫਿਰ ਦੇਖ ਕੇ ਅਸੀਂ ਪੁੱਛ ਕੇ, ਬਹੁਤ ਮਹਿੰਗੇ ਦੇ ਰਹੇ ਸੀ, ਅਸੀਂ ਪੁੱਛ ਕੇ ਅੱਗੇ ਨਿਕਲ ਗਏ, ਪਰ ਦੇਖਣ 'ਚ ਹੀ ਸੋਹਣੇ ਲੱਗਦੇ ਸੀਗੇ, ਹੈ ਨਾ। ਫਿਰ ਅਸੀਂ ਬਹੁਤ ਜ਼ਿਆਦਾ ਰਸ਼ ਸੀ, ਦੇਖੋ ਕਿੰਨਾ ਰਸ਼ ਆ। ਕਰੋ ਦਰਸ਼ਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਪੰਜਾਂ ਤਖਤਾਂ 'ਚੋਂ ਇੱਕ ਤਖਤ। ਅਸੀਂ ਦੇਗ ਲਈ, ਦੇਗ ਲੈ ਕੇ ਅਸੀਂ ਸਾਈਡ ਦੇ ਉੱਤੋਂ ਪੌੜੀਆਂ ਚੜ੍ਹੇ। ਉੱਥੇ ਰਸ਼ ਬਹੁਤ ਸੀਗਾ। ਪੌੜੀਆਂ ਚੜ੍ਹ ਕੇ ਅਤੇ ਅਸੀਂ ਫਿਰ ਜਲਦੀ ਪਹੁੰਚ ਗਏ ਉੱਥੇ, ਜਿੱਥੇ ਨਿਸ਼ਾਨ ਸਾਹਿਬ ਆ ਜਾਂਦਾ ਨਾ, ਉੱਥੇ ਪਹੁੰਚ ਗਏ ਅਸੀਂ। ਅਤੇ ਉੱਧਰ ਮੈਟ ਵਗੈਰਾ ਧੋ ਰਹੇ ਸੀ, ਇਸ ਕਰਕੇ ਰਸ਼ ਸੀ। ਆਪਾਂ ਨੂੰ ਲੱਗਦਾ ਸੀ ਦੂਰੋਂ ਰਸ਼ ਆ, ਇੰਨਾ ਰਸ਼ ਨਹੀਂ ਸੀਗਾ। ਦੇਖੋ, ਕਰੋ ਦਰਸ਼ਨ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ। ਧੰਨ ਧੰਨ ਖਾਲਸਾ ਜੀ। ਅਤੇ ਪਾਵਨ ਦਰਸ਼ਨ ਕਰੋ ਜੀ ਤੁਸੀਂ ਸਾਰੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ। ਅਸੀਂ ਲਾਈਨ ਦੇ ਵਿੱਚ ਲੱਗ ਗਏ ਫਿਰ। ਦੇਖੋ ਕਿੰਨਾ ਰਸ਼ ਆ ਉੱਪਰ, ਬਟ ਇੰਨਾ ਕੁ ਰਸ਼ ਲੱਗਦਾ ਹੀ ਆ, ਬਟ ਆ ਜਾਂਦੀ ਆ ਵਾਰੀ। Then ਅਸੀਂ ਮੱਥਾ ਟੇਕਿਆ, ਅੰਦਰ ਗਏ। ਮੇਰਾ ਕੈਮਰਾ ਔਨ ਹੀ ਰਹਿ ਗਿਆ ਅਤੇ ਮੈਨੂੰ ਕਿਸੇ ਨੇ ਕਿਹਾ, ਬਾਈ ਵੀਰ ਜੀ ਨੇ, ਤੁਹਾਡਾ ਕੈਮਰਾ ਬੰਦ ਕਰ ਲਓ, ਅੰਦਰ ਬੋਲਣ ਲੱਗ ਜਾਣਗੇ। ਮੈਨੂੰ ਚੇਤਾ ਹੀ ਭੁੱਲ ਗਿਆ ਸੀ ਅਤੇ ਸੋ ਫਿਰ ਮੈਂ ਬਾਅਦ 'ਚ ਔਫ ਕਰ ਲਿਆ ਸੀਗਾ। ਪਰ ਫਿਰ ਵੀ ਤੁਹਾਨੂੰ ਦਰਸ਼ਨ ਹੋ ਗਏ ਹੋਣਗੇ ਸ਼ਸਤਰ ਸਾਹਿਬ ਜੀ ਦੇ, ਹੈ ਨਾ। ਫਿਰ ਅਸੀਂ ਬਾਹਰ ਦਾ ਵਿਊ ਦੇਖੋ ਕਿੰਨਾ ਵਧੀਆ ਸਾਰੇ। ਫਿਰ ਅਸੀਂ ਬਾਹਰ ਮੱਥਾ ਟੇਕ ਕੇ ਆਏ। ਬਹੁਤ ਜ਼ਿਆਦਾ ਸੰਗਤ ਬਾਹਰ, ਦੇਖੋ ਕਿੰਨਾ ਸੋਹਣਾ ਵਿਊ ਸੀਗਾ।
ਤੇ ਮੇਰੇ ਹਸਬੈਂਡ ਵੀ ਲੱਗੇ ਹੋਏ ਸੀ ਫੋਟੋਆਂ ਖਿੱਚਣ। ਉਹ ਦੇਖੋ, ਸ਼੍ਰੀ ਨੈਣਾ ਦੇਵੀ ਦਿਖਾਈ ਦੇ ਰਹੀ ਹੈ ਤੁਹਾਨੂੰ। ਦੇਖੋ ਨੀਚੇ ਦਾ ਵਿਊ, ਪੂਰਾ ਸਰੋਵਰ ਮੇਲਾ ਲੱਗਿਆ ਹੋਇਆ, ਝੂਲੇ ਲੱਗੇ ਹੋਏ ਨੇ। ਇਹ ਨਜ਼ਾਰਾ ਤਾਂ ਨਾ ਕਦੇ ਕਦੇ ਦੇਖਣ ਨੂੰ ਮਿਲਦਾ ਵਾ। ਬਹੁਤ ਸੋਹਣਾ ਸੀਗਾ ਨਜ਼ਾਰਾ ਸਾਰਾ। ਮੈਨੂੰ ਉੱਪਰੋਂ ਦੇਖ ਕੇ, ਦੇਖਿਆ ਕਿੰਨਾ ਵੱਡੀ ਧਰਤੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ, ਜੋ ਕਿ ਪਤਾ ਨਹੀਂ ਸ਼ਾਇਦ ਕਹਿੰਦੇ ਪਤਾ ਨਹੀਂ ਗੁਰੂ ਜੀ ਨੇ 3500 ਰੁਪਏ ਸੀਗੇ ਉਹ ਉਦੋਂ ਲਈ ਸੀਗੀ, ਹੈ ਨਾ। ਅਤੇ ਆਹ ਦੇਖੋ ਜਿੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਆਹ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਉਹ ਮੈਨੂੰ ਹੁਣ ਦੂਰੋਂ ਦਿਖਾਈ ਨਹੀਂ ਸੀ, ਉਹਨਾਂ ਦੇ ਬੁੰਗੇ ਬਣੇ ਹੋਏ ਸੀ ਜਿੱਥੇ ਜਿੱਦਾਂ ਜਿੱਦਾਂ ਉਹਨਾਂ ਦਾ ਕਹਿੰਦੇ ਸੀ ਨਾ। ਫਿਰ ਅਸੀਂ ਫ੍ਰੀ ਹੋ ਕੇ ਆਪਣੀ ਗੱਡੀ 'ਚ ਆਏ, ਮੱਥਾ ਟੇਕ ਕੇ ਸਾਰਿਆਂ ਨੇ ਕੁਲਫੀਆਂ ਖਾਧੀਆਂ, ਕਿਸੇ ਨੇ ਆਈਸਕ੍ਰੀਮ ਖਾਧੀ, ਜੋ ਵੀ ਜਿਸ ਨੂੰ ਪਸੰਦ ਸੀ, ਹੈ ਨਾ। ਅਤੇ ਅਸੀਂ ਵਾਟਰ ਕੂਲਰ ਪਾਣੀ ਦਾ ਨਾਲ ਹੀ ਲੈ ਕੇ ਗਏ ਸੀ ਕਿ ਗਰਮੀ ਬਹੁਤ ਜ਼ਿਆਦਾ ਸੀ ਤਾਂ ਪਿਆਸ ਤਾਂ ਲੱਗਣੀ ਸੀ। ਫਿਰ ਅਸੀਂ ਉਸੇ ਜਗ੍ਹਾ 'ਤੇ ਆਏ ਵਾਪਸੀ, ਉਸੇ ਜਗ੍ਹਾ 'ਤੇ ਮਜਾਰੀ ਪਿੰਡ ਲੰਗਰ ਛਕਿਆ, ਕਿਉਂਕਿ ਸ਼ਾਮ ਦਾ ਵੇਲਾ ਸੀ, ਰਾਤ ਹੋ ਰਹੀ ਸੀ। ਅਤੇ ਅਸੀਂ ਆ ਕੇ ਹੁਣ ਪ੍ਰਸ਼ਾਦਾ ਛਕਿਆ, ਉੱਥੇ ਪ੍ਰਸ਼ਾਦਾ ਛਕਿਆ। ਇੱਥੇ ਦੇਖੋ ਤੁਸੀਂ ਮਿਕਸ ਵੈਜ, ਮਟਰ ਪਨੀਰ, ਰਾਇਤਾ।
ਹੁਣ ਅਸੀਂ ਘਰ ਵਾਪਸ ਜਾਣਾ ਸੀ ਤੇ ਸਾਡਾ ਲਾਸਟ ਸਟਾਪ ਸੀ। ਅਸੀਂ ਉਸੇ ਜਗ੍ਹਾ 'ਤੇ ਆ ਕੇ ਲੰਗਰ ਛਕਿਆ ਤੇ ਇੰਨਾ ਕੁ ਮੇਰਾ ਵਲੌਗ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।